ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਬੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਆਪਾਂ ਜਿਹੜੀ ਵੀਡੀਓ ਪਾਈ ਸੀ, ਇਹ ਉਹ ਵੀਡੀਓ ਦਾ ਸੈਕੰਡ ਪਾਰਟ ਆ, ਪੰਜ ਸੌ ਪੰਜਾਹ ਵਾਲੇ ਜਿਹੜੇ ਸੂਟ ਨੇ। ਇਹ ਦੇਖੋ, ਆਪਣਾ ਸੂਟ ਆ ਗਿਆ ਸੀ ਗ੍ਰੀਨ ਕਲਰ ਦੇ ਉੱਪਰ। ਇਹਦੇ ਉੱਤੇ ਪ੍ਰਿੰਟ ਨਾਲ, ਪ੍ਰਿੰਟ ਦੇ ਉੱਪਰ ਇਹਦੇ ਨਾਟ ਵਰਕ ਕੀਤਾ ਹੋਇਆ ਤੇ ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਦੁਪੱਟਾ ਪ੍ਰਿੰਟਡ। ਸਾਢੇ ਪੰਜ ਸੌ ਇਹਦਾ ਸੂਟ ਦਾ ਪ੍ਰਾਈਸ ਆ। ਜਿਹੜਾ ਸੈਕੰਡ ਸੂਟ ਆ, ਇਹ ਆ ਗਿਆ ਪਿੰਕ ਕਲਰ ਦੇ ਉੱਪਰ, ਆਫ ਵਾਈਟ ਦੇ ਉੱਪਰ ਪਿੰਕ ਡਾਟ ਬਣੇ ਹੋਏ ਨੇ। ਇਹਦੀ ਬਾਟਮ ਆ ਗਈ ਐਂਡ ਇਹ ਆ ਗਿਆ ਇਹਦਾ ਦੁਪੱਟਾ। ਨੈਕ ਦੇਖੋ ਇਹਦਾ, ਕਿੰਨੀ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਸੂਟ ਦਾ ਪ੍ਰਾਈਸ ਵੀ ਸਾਢੇ ਪੰਜ ਸੌ ਆ। ਥਰਡ ਆ ਗਿਆ ਇਹ ਆਪਣਾ ਆਫ ਵਾਈਟ ਦੇ ਨਾਲ ਪੀਚ ਕਲਰ। ਨੈਕ ਦਿਖਾਇਓ ਇਹਦਾ, ਨਾਟ ਵਰਕ ਕੀਤਾ ਹੋਇਆ ਨੈਕ ਦੇ ਉੱਪਰ ਐਂਡ ਡਾਟਡ ਇਹਦਾ ਆ ਗਿਆ, ਬਾਟਮ ਆ ਗਈ ਇਹਦੀ ਐਂਡ ਇਹ ਆ ਗਿਆ ਇਹਦਾ ਦੁਪੱਟਾ। ਨੈਕਸਟ ਸੂਟ ਆਪਣਾ ਆ ਗਿਆ ਫਰੋਜੀ ਕਲਰ ਦੇ ਉੱਪਰ। ਇਹਦੀ ਇਹ ਬਾਟਮ ਐਂਡ ਇਹ ਪੇਂਟ ਵਾਲਾ ਇਹਦਾ ਦੁਪੱਟਾ ਏ। ਨੈਕ ਦੇ ਉੱਪਰ ਦੇਖੋ ਤਿੰਨ ਬਟਨ ਲੱਗੇ ਹੋਏ ਨੇ। ਇਹ ਸੂਟ ਦਾ ਪ੍ਰਾਈਸ ਵੀ ਸਾਢੇ ਪੰਜ ਸੌ। ਨੈਕਸਟ ਸੂਟ ਆ ਜਿਹੜਾ ਆਪਣਾ, ਇਹ ਹੈਗਾ ਫਰੋਜੀ ਕਲਰ ਦੇ ਉੱਪਰ, ਲਾਈਟ ਫਰੋਜੀ, ਸਕਾਈ ਬਲੂ ਕਲਰ ਆ ਇਹ। ਨੈਕ ਦੇ ਉੱਪਰ ਇਹਦੇ ਪੱਟੀ ਲੱਗੀ ਹੋਈ ਆ, ਪਲੇਨ ਇਹਦੀ ਬਾਟਮ ਆਊਗੀ ਐਂਡ ਇਹ ਆ ਗਿਆ ਇਹਦਾ ਦੁਪੱਟਾ, ਜਿਓਮੈਟ੍ਰੀਕਲ ਪ੍ਰਿੰਟ। ਇਹ ਸੂਟ ਵੀ ਸਾਢੇ ਪੰਜ ਸੌ ਦਾ। ਨੈਕਸਟ ਆ ਗਿਆ ਯੈਲੋ ਕਲਰ ਦੇ ਉੱਪਰ, ਵਾਈਟ ਐਮਬ੍ਰੋਇਡਰੀ ਕੀਤੀ ਹੋਈ ਹੈ ਨੈਕ ਦੇ ਉੱਪਰ ਤੇ ਪ੍ਰਿੰਟਡ ਆਊਗੀ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਦੁਪੱਟਾ। ਇਹ ਵੀ ਸਾਢੇ ਪੰਜ ਸੌ ਰੁਪਏ ਦਾ ਸੂਟ ਆ। ਨੈਕਸਟ ਸੂਟ ਆ ਗਿਆ ਲੈਮਨ ਕਲਰ ਦੇ ਉੱਪਰ। ਇਹ ਦੇਖੋ ਇਹਦਾ ਨੈਕ, ਨਾਟ ਵਰਕ ਕੀਤਾ ਹੋਇਆ ਨੈਕ ਦੇ ਉੱਪਰ ਤੇ ਪਲੇਨ ਆ ਗਈ ਇਹਦੀ ਬਾਟਮ ਤੇ ਇਹ ਇਹਦਾ ਆ ਗਿਆ ਕਲਰਡ ਦੁਪੱਟਾ। ਸਾਢੇ ਪੰਜ ਸੌ ਇਹਦਾ ਪ੍ਰਾਈਸ ਹੈ। ਨੈਕਸਟ ਆ ਗਿਆ ਬਲੈਕ ਕਲਰ। ਨੈਕ ਦੇਖੋ ਇਹਦੇ ਨੈਕ ਦੇ ਉੱਤੇ ਪੈਚ ਲੱਗਿਆ ਹੋਇਆ, ਬਲੈਕ ਕਲਰ ਦੀ ਇਹਦੀ ਬਾਟਮ ਆ ਐਂਡ ਇਹ ਆ ਗਿਆ ਇਹਦਾ ਦੁਪੱਟਾ। ਸਾਢੇ ਪੰਜ ਸੌ ਪ੍ਰਾਈਸ ਇਹਦਾ ਏ। ਨੈਕਸਟ ਆ ਗਿਆ ਪੀਚ ਕਲਰ ਦੇ ਉੱਪਰ। ਇਹਦਾ ਨੈਕ ਦੇਖੋ, ਵੀ ਨੈਕ ਆ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਆ ਤੇ ਪਲੇਨ ਆ ਗਈ ਇਹਦੀ ਬਾਟਮ। ਇਹ ਆ ਗਿਆ ਇਹਦਾ ਦੁਪੱਟਾ। ਇਹਦਾ ਪ੍ਰਾਈਸ ਵੀ ਪੰਜ ਸੌ ਪੰਜਾਹ ਆ।
ਨੈਕਸਟ ਸੂਟ ਆ ਗਿਆ ਫੇਰ ਬਲੈਕ ਦੇ ਉੱਪਰ। ਨੈਕ ਦੇ ਉੱਪਰ ਦੇਖੋ ਮਿਰਰ ਵਰਕ ਹੋਇਆ ਹੋਇਆ ਐਂਡ ਇਹ ਆ ਗਈ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਦੁਪੱਟਾ। ਇਹਦਾ ਪ੍ਰਾਈਸ ਵੀ ਪੰਜ ਸੌ ਪੰਜਾਹ ਆ। ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਜਿਵੇਂ ਹੁਣ ਅੱਗੇ ਫੰਕਸ਼ਨ ਆ ਰਹੇ ਨੇ, ਰੱਖੜੀਆਂ ਆ ਰਹੀਆਂ ਨੇ, ਜਾਂ ਤੁਹਾਨੂੰ ਕਿਸੇ ਵੀ ਫੰਕਸ਼ਨ ਵਾਸਤੇ ਚਾਹੀਦੇ ਨੇ ਸੂਟ, ਇਹ ਬਹੁਤ ਹੀ ਘੱਟ ਰੇਂਜ ਦੇ ਵਿੱਚ ਤੁਹਾਨੂੰ ਸੂਟ ਇਹ ਮਿਲ ਰਹੇ ਨੇ। ਸਿਰਫ ਸਾਢੇ ਪੰਜ ਸੌ ਦੇ ਵਿੱਚ ਇਹ ਸੂਟ ਨੇ ਸਾਰੇ ਤੇ ਬਹੁਤ ਵਧੀਆ ਪਿਓਰ ਕਾਟਨ ਦੇ ਸੂਟ ਨੇ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਮੈਨੂੰ ਮੇਰੇ ਨੰਬਰ ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ ਦੇ ਉੱਪਰ ਕਾਲ ਕਰਕੇ ਜਾਂ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।